ਪਤਾ ਵੀ ਇਹ ਸਟੋਰ ਆ।
ਹਾਂ, ਉਹੀ ਗੱਲ, ਸਾਰੀ ਲਾਈਨ 'ਚ ਜਿੱਦਾਂ ਕਿਸੇ ਨੂੰ ਕਿਆ ਪਤਾ ਵੀ ਕਿਹੜਾ ਸਟੋਰ ਆ, ਕਿਹੜਾ ਕਮਰਾ, ਕਿਹੜਾ ਸਾਡਾ ਬੈੱਡਰੂਮ ਆ।
ਹੁਣ ਅਸੀਂ ਇੰਨਾ ਆਉਂਦੇ ਜਾਂਦੇ, ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਵੀ ਸਟੋਰ ਆ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਚੋਰਾਂ ਵੱਲੋਂ ਤਬਾਹੀ ਮਚਾਈ ਗਈ ਹੈ। ਚੋਰ ਇੱਕ ਦਿਨ ਵੀ ਸਾਹ ਨਹੀਂ ਲੈਂਦੇ, ਇੱਕ ਦਿਨ ਵੀ ਛੁੱਟੀ ਨਹੀਂ ਲੈਂਦੇ ਔਰ ਘਟਨਾ ਨੂੰ ਅੰਜਾਮ ਦੇ ਦਿੰਦੇ ਆ। ਹੁਣ ਫਿਰ ਤੋਂ ਇੱਕ ਜਿਹੜੀ ਖਬਰ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ, ਉਹ ਇੱਕ ਚੋਰੀ ਦਾ ਮਾਮਲਾ ਹੈ। ਦੱਸ ਦਈਏ, ਕੱਲ ਹਨੇਰੀ ਰਾਤ ਸੀ ਤੇ ਹਨੇਰੀ ਰਾਤ ਵਿੱਚ ਚੋਰਾਂ ਨੇ ਫਾਇਦਾ ਲੈ ਲਿਆ। ਚੋਰਾਂ ਨੇ ਪਿੰਡ ਕਾਜ਼ਮਪੁਰ ਵਿੱਚ ਇੱਕ ਘਰ ਦੇ ਅੰਦਰ ਦਸਤਕ ਦਿੱਤੀ ਹੈ। ਕੰਧ ਟੱਪ ਕੇ ਚੋਰ ਘਰ ਦੇ ਅੰਦਰ ਵੜਦੇ ਔਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਜਿਹੜੇ ਪੀੜਤ ਪਰਿਵਾਰ ਹੈ, ਕਿ ਚੋਰ ਦਰਵਾਜ਼ੇ ਦੀ ਕੁੰਡੀ ਕੱਟ ਕੇ ਦਰਵਾਜ਼ੇ ਅੰਦਰ ਦਾਖਲ ਹੋ ਕੇ ਉਹਨਾਂ ਦੇ ਸਟੋਰ ਦੇ ਅੰਦਰ ਦਾਖਲ ਹੋ ਜਾਂਦੇ ਬਕਾਇਦਾ। ਮਤਲਬ ਅਸੀਂ ਬੜੀ ਵਾਰ ਸਵਾਲ ਪੁੱਛਦੇ ਹਾਂ, ਜਾਣਨਾ ਚਾਹੁੰਦੇ ਹਾਂ ਕਿ ਚੋਰਾਂ ਦਾ ਅਜਿਹਾ ਕਿਹੜਾ ਨੈਟਵਰਕ, ਇਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਕਿਹੜੇ ਘਰ ਦੇ ਅੰਦਰ ਮਾਲ ਹੈ ਤੇ ਕਿਹੜੇ ਕਮਰੇ ਵਿੱਚ ਵਾਧੂ ਮਾਲ ਪਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ, ਪੀੜਤ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਚੋਰਾਂ ਨੇ ਘਰ ਦੇ ਅੰਦਰ ਆ ਕੇ 40-50 ਲੱਖ ਰੁਪਏ ਦਾ ਨੁਕਸਾਨ ਕਰ ਦਿੱਤਾ। ਉਹਨਾਂ ਦਾ ਕਹਿਣਾ ਕਿ 50,000 ਕੈਸ਼ ਸੀਗਾ, ਲੇਕਿਨ ਬਾਕੀ ਸੋਨੇ ਦਾ ਸਮਾਨ ਸੀ, ਸੋਨੇ ਦੇ ਗਹਿਣੇ ਗੱਟੇ ਸੀਗੇ, ਮਰਦਾਂ ਦੇ ਔਰਤਾਂ ਦੇ ਦੋਨਾਂ ਦੇ ਗਹਿਣੇ ਗੱਟੇ ਮਿਲਾ ਕੇ ਉਹ ਕਹਿੰਦੇ ਕਿ 40-50 ਲੱਖ ਰੁਪਏ ਦੇ ਆਸ-ਪਾਸ ਚੋਰ ਜਿਹੜਾ ਨੁਕਸਾਨ ਕਰ ਗਏ। ਪਰਿਵਾਰ ਵੱਲੋਂ ਸਵੇਰੇ 8:15 ਵਜੇ ਦੇ ਆਸ-ਪਾਸ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਕਹਿੰਦੇ ਅਸੀਂ ਜਿਹੜੇ ਬਿਆਨ ਲਿਖ ਰਹੇ ਹਾਂ, ਪਰ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਕਹਿਣਾ ਕਿ ਸਾਨੂੰ ਤਾਂ ਭਾਈ ਇਨਸਾਫ ਮਿਲਣਾ ਚਾਹੀਦਾ। ਪਰ ਹੈਰਾਨੀ ਇਹੀ ਹੈ ਕਿ ਥੋੜ੍ਹੇ ਦਿਨ ਪਹਿਲਾਂ ਅਸੀਂ Nawanshahr ਏਰੀਏ ਵਿੱਚ ਵੀ ਤੁਹਾਨੂੰ ਇੱਕ ਪਿੰਡ 'ਚ ਲੈ ਕੇ ਗਏ ਸੀ, ਉੱਥੇ ਦੱਸਿਆ ਸੀਗਾ ਕਿ ਪਰਿਵਾਰ ਸੁੱਤਾ ਰਹਿ ਗਿਆ, ਘਰ ਦੇ ਬਾਹਰ ਵਿਹੜੇ ਵਿੱਚ ਪਏ ਸੀ ਤੇ ਚੋਰ ਅੰਦਰ ਸੰਨ ਲਾ ਗਏ ਸੀਗੇ। ਹੁਣ ਇਹ ਵੀ ਪਰਿਵਾਰ ਘਰ ਦੇ ਅੰਦਰ ਸੀਗਾ, ਹਨੇਰੀ ਰਾਤ ਸੀ, ਚੋਰ ਸਿੱਧਾ ਹੀ ਕੰਧ ਟੱਪ ਕੇ ਸਟੋਰ ਰੂਮ 'ਚ ਦਾਖਲ ਹੁੰਦੇ ਆ, ਜਿਵੇਂ ਉਹਨਾਂ ਨੂੰ ਪਤਾ ਹੋਵੇ ਕਿ ਸਟੋਰ ਰੂਮ ਦੇ ਅੰਦਰ ਖਜ਼ਾਨਾ ਹੈ, ਔਰ ਉੱਥੋਂ ਖਜ਼ਾਨਾ ਚੋਰੀ ਕਰਕੇ ਲੁੱਟ ਕੇ ਪੂਰਾ ਖਲਾਰਾ ਪਾ ਕੇ ਪੂਰੀ ਤਲਾਸ਼ੀ ਲੈ ਕੇ ਪੂਰੀ ਤਸੱਲੀ ਨਾਲ ਕੰਮ ਕਰਕੇ ਉੱਥੋਂ ਜਾਂਦੇ ਆ। ਔਰ ਸਵੇਰੇ ਜਦੋਂ ਪਰਿਵਾਰ ਉੱਠਦਾ, ਉਹਨਾਂ ਨੂੰ ਪਤਾ ਲੱਗਦਾ ਕਿ ਹਨੇਰੀ ਰਾਤ ਵਿੱਚ ਉਹਨਾਂ ਦਾ ਤਕਰੀਬਨ 40 ਤੋਂ 50 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸੀਗੀ ਜਾਂ ਉਹਨਾਂ ਕੋਲ ਬੜਾ ਪੇਚਕਸ ਹੋਵੇ ਭਲਾ, ਉਹਨਾਂ ਵਾਲੀ ਕੁੰਡੀਆਂ ਸਿੱਧੀਆਂ ਹੋ ਜਾਂਦੀਆਂ। ਇਹ ਤਾਂ
ਨਹੀਂ, ਇੱਦਾਂ ਹੀ ਪੱਟਿਆ ਵਾ ਉਹ ਦੀਦਾ ਯਾਰ,
ਸਾਨੂੰ ਪਤਾ ਨਾ ਮਾੜੀ ਜਿਹੀ ਤਾਂ ਪੈਂਦੀ ਆ
ਆ ਪਟਿਆ ਵਾ, ਆਹੋ ਉੱਪਰੋਂ ਪਟਿਆ, ਉੱਥੋਂ ਰਾੜ ਫਸਾ ਕੇ ਪਹਿਲਾਂ ਤਾਕੀ
ਆਹ ਪੱਟਿਆ ਇੱਥੋਂ।
ਇਹਨਾਂ ਦਾ ਭੇਤੀ ਜਿਹੜਾ ਬੰਦਾ ਨਾ ਮਾੜਾ ਮੋਟਾ ਕੋਈ ਜਾਣ।
ਖੋਲੀ ਆ ਨਾ।
ਆ ਵੀ ਜਿੱਦਾਂ ਮਤਲਬ ਇਹ ਅੰਦਰ ਆ ਵੀ ਪਤਾ ਵੀ ਇਹ ਸਟੋਰ ਆ।
ਹਾਂ, ਉਹੀ ਗੱਲ, ਸਾਰੀ ਲਾਈਨ 'ਚ ਜਿੱਦਾਂ ਕਿਸੇ ਨੂੰ ਕਿਆ ਪਤਾ ਵੀ ਕਿਹੜਾ ਸਟੋਰ ਆ, ਕਿਹੜਾ ਕਮਰਾ, ਕਿਹੜਾ ਸਾਡਾ ਬੈੱਡਰੂਮ ਆ।
ਹੁਣ ਅਸੀਂ ਇੰਨਾ ਆਉਂਦੇ ਜਾਂਦੇ, ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਵੀ ਸਟੋਰ ਆ।
ਫਿਰ ਆਇਆ ਅੰਦਰੋਂ ਦਰ ਦਾ ਕੁੰਡੀ ਲਾ ਕੇ ਪੜਦਾ ਵੀ ਲਾਇਆ ਆ,
ਆਹੋ, ਕੁੰਡੀ ਲਾਈ ਹੋ ਅੰਦਰੋਂ।
ਪੜਦਾ ਫਿਰ ਲਾਈਟ ਹੋਣੀ ਨਾ।
ਤੇ ਲਾਈਟ ਆ ਫਿਰ ਉਧਰੋਂ ਖੁੱਲਿਆ ਨਹੀਂ ਜੀ, ਅੰਦਰੋਂ ਕੁੰਡੀ ਲਾਈ ਹੋਈ ਜੀ ਉਹਨੇ, ਬਾਹਰੋਂ ਅਸੀਂ ਜਿੰਦਾ ਲਾਇਆ ਸੀ ਉਹਨੇ।
ਹਾਂਜੀ ਅੰਕਲ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਜਰਨੈਲ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਔਰ ਕਿੰਨੇ ਦਾ ਨੁਕਸਾਨ ਹੋਇਆ ਜਿਹੜਾ ਕੀ ਹੈ, ਕਦੋਂ ਹੋਇਆ ਜੀ?
ਦੇਖੋ, ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਚੀਜ਼ ਸਾਨੂੰ ਮਿਲ ਜਾਵੇ ਤਾਂ ਜਿਹੜੀ ਚੋਰੀ ਹੋਈ ਆ।
ਜੀ।
ਹੋਰ ਅਸੀਂ ਕੀ ਕਹਿਣਾ।
ਨਹੀਂ, ਕਿੰਨੇ ਦਾ ਨੁਕਸਾਨ ਹੋਇਆ ਜੀ?
ਉਹ 50 ਕੁ ਲੱਖ ਦੇ ਨੇੜੇ ਦਾ ਹੋਊਗਾ, 40-50 ਲੱਖ ਦੇ ਨੇੜੇ ਦਾ ਸਮਝ ਲਓ।
ਇਹ ਕਿੱਦਾਂ ਸੀਗੀ ਘਟਨਾ ਸਾਰੀ, ਕਿੱਦਾਂ ਵਾਪਰੀ?
ਘਟਨਾ ਦੇਖੋ ਜੀ, ਰਾਤ ਇੱਥੇ ਸੁੱਤੇ ਪਏ ਸੀ, ਹੁਣ ਹਨੇਰੀ ਰਾਤ ਦੀ ਕੀ ਪਤਾ ਅਗਲਾ ਕਦ ਆ ਕੇ ਲੈ ਗਿਆ, ਕਦ ਨਹੀਂ ਲੈ ਗਿਆ।
ਜੀ।
ਅਸੀਂ ਤਾਂ ਸਵੇਰੇ ਉੱਠ ਕੇ ਦੇਖਿਆ, ਪਿੱਛੋਂ ਤਾਕੀ ਪਾੜ ਕੇ ਸਾਹ ਲਾ ਕੇ ਲੈ ਗਿਆ ਅਗਲਾ।
ਜੀ, ਤੇ ਔਰ ਜਿਹੜਾ ਕੀ ਹੈ, ਕੀ ਕੀ ਨਗਦੀ ਕਿੰਨੀ ਸੀ, ਸੋਨਾ ਕੀ ਸੀ?
ਨਗਦੀ ਤਾਂ ਦੇਖੋ ਜੀ ਹੋਊਗਾ 50,000 ਰੁਪਈਆ।
ਜੀ।
ਤੇ ਜਿਹੜਾ ਸੋਨਾ ਆ, ਚਾਰ ਪੰਜ ਜੋੜੇ ਵਾਲੀਆਂ ਦੇ ਆ।
ਹਾਂਜੀ।
ਤੇ ਦੋ ਕੜੇ ਆ, ਦੋ ਤੇ ਤਿੰਨ ਚੈਨੀਆਂ ਆ, ਲੱਛੀਆਂ ਆ ਤੇ ਕੜਾ ਆ, ਮੁੰਦੀ ਆ ਤੇ ਹੋਰ ਪੰਜ ਚਾਰ ਛੋਟੀਆਂ ਛੋਟੀਆਂ ਬੁੜੀਆਂ ਦੀਆਂ ਮੁੰਦੀਆਂ ਆ। ਯਾਨੀ ਨੁਕਸਾਨ ਕਾਫੀ ਹੈ। ਸੋਨਾ ਹੈ ਕੋਈ ਹੋਣਾ ਕੰਮ ਚੰਗਾ ਸੋਨਾ ਹੈ ਜੀ।
ਕਿੰਨਾ ਕੁ?
ਦੋ ਸੈੱਟ ਆ, ਦੋ ਸੈੱਟ ਆ, ਯਾਨੀ 40-50 ਲੱਖ ਦੇ ਨੇੜੇ ਸੋਨਾ ਹੈਗਾ ਆ।
ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ ਆਪਣੇ ਜਰਨੈਲ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹਨਾਂ ਦੇ ਨਾਲ ਨੇ ਸੁਰਜੀਤ ਸਿੰਘ ਜੀ। ਹਾਂਜੀ ਜਰਨੈਲ ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਜਰਨੈਲ ਸਿੰਘ ਤੇ ਸਾਨੂੰ 8:15 ਵਜੇ ਪਤਾ ਲੱਗਾ ਜੀ ਵੀ ਚੋਰੀ ਹੋਈ ਆ ਕੰਧ ਟੱਪ ਕੇ। ਮੌਕਾ ਅਸੀਂ ਦੇਖਿਆ ਜੀ, ਡੌਗ ਸਕੁਆਡ ਬੁਲਾਇਆ ਆ, ਐਸਐਚਓ ਸਾਹਿਬ ਵੀ ਪਹੁੰਚ ਰਹੇ ਆ। ਜੋ ਕਾਰਵਾਈ ਬਿਆਨ ਦੇ ਆਧਾਰ ਤੇ ਹੋਊਗੀ, ਉਹ ਕਾਰਵਾਈ ਕੀਤੀ ਜਾਊਗੀ ਜੀ।
ਉਹਦਾ ਮਨਜੀਤ ਸਿੰਘ।
ਜੀ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਸੀਗਾ?
ਸਾਨੂੰ 8:15 ਪਤਾ ਲੱਗਾ ਸਰ।
ਜੀ।
ਸੈੱਟ ਹੈਗੇ ਦੋ, ਬਾਕੀ ਉੱਦਾਂ ਚੈਨੀਆਂ ਟੁੱਟ ਗਈਆਂ ਤਿੰਨ ਚਾਰ ਆ, ਲੱਛੀ ਆ, ਕੜਾਈਆਂ ਨੇ ਪੰਜ।